ਨਾਂ ਕੀ ਵੀਰ ਜੀ ਆਪਣਾ?
ਮੇਰਾ ਨਾਮ ਜੀ ਲਵਪ੍ਰੀਤ ਸਿੰਘ।
ਕਿਹੜਾ ਪਿੰਡ ਆ?
ਮੇਰਾ ਪਿੰਡ ਸਭਰਾਜ।
ਕੀ ਕਹਿਣਾ ਚਾਹੋਗੇ ਅੱਜ ਮੰਤਰੀ ਸਾਹਿਬ ਮੀਂਹ ਵਰਦੇ ਦੇ ਵਿੱਚ
ਅੱਜ ਜਿਵੇਂ ਤੁਹਾਨੂੰ ਪਤਾ ਹੈ, ਪਿਛਲੇ ਦਸ ਪੰਦਰਾਂ ਦਿਨਾਂ ਤੋਂ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੜ੍ਹਾਂ ਦੇ ਰੂਪ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਚੁੱਕਾ ਵਾ। ਕਈ ਜਗ੍ਹਾ ਤੋਂ ਢਾਹ ਲੱਗੀ, ਉੱਥੇ ਵੀ ਸੇਵਾ ਚੱਲ ਰਹੀ ਆ ਤੇ ਨਾਲ ਨਾਲ ਜਿਨ੍ਹਾਂ ਭਰਾਵਾਂ ਦਾ ਕੋਈ ਮੰਨ ਲਓ ਨੁਕਸਾਨ ਹੋ ਗਿਆ, ਜਿਹੜੇ ਦਰਿਆ ਦੇ ਅੰਦਰ ਆ, ਹਰਾ ਚਾਰਾ ਜਿਨ੍ਹਾਂ ਦਾ ਸਾਰਾ ਪਾਣੀ ਦੇ ਵਿੱਚ ਡੁੱਬ ਗਿਆ ਵਾ ਤੇ ਮਾਲ ਡੰਗਰ ਲਈ ਮੰਨ ਲਓ ਉਹਨਾਂ ਕੋਲ ਤੂੜੀ ਕੱਖ ਕੱਖ ਕੁਝ ਵੀ ਖਤਮ ਹੋ ਗਿਆ ਸਾਰਾ ਕੁਝ, ਉਹਦੇ ਲਈ ਪਿਛਲੇ ਪੰਜ ਸੱਤ ਦਿਨਾਂ ਤੋਂ ਮੰਤਰੀ ਸਾਹਿਬ ਵੀ ਨਿਰੰਤਰ ਸੇਵਾ ਕਰ ਰਹੇ ਆ। ਉਸੇ ਤਹਿਤ ਅੱਜ ਜਿਹੜੇ ਕੁਝ ਘਰ ਰਹਿੰਦੇ ਸੀ ਉਹਨਾਂ ਦੇ ਲਈ ਪਸ਼ੂਆਂ ਲਈ ਚਾਰਾ, ਰਾਸ਼ਨ, ਸਾਈਲੇਜ, ਚੋਕਰ, ਫੀਡ ਅੱਜ ਜਿਹੜਾ ਅਸੀਂ ਘੜੁੰਮਾ ਤੋਂ ਸ਼ੁਰੂ ਕੀਤਾ ਵਾ, ਉਸ ਤੋਂ ਅੱਗੇ ਫੁੱਲਾਂ ਵਾਲੀ ਪਿੰਡ ਤੇ ਸਭਰਾਵਾਂ ਦੀਆਂ ਜਿੰਨੀਆਂ ਵਹੀਕਾਂ ਵਾ ਉਹਨਾਂ ਨੂੰ ਜਿਹੜਾ ਅੱਜ ਪਸ਼ੂਆਂ ਲਈ ਰਾਸ਼ਨ ਵੰਡ ਰਹੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਸਮੂਹ ਪ੍ਰਸ਼ਾਸਨ ਦਾ, ਜਿੱਥੇ ਮੰਨ ਕੇ ਚੱਲੋ ਬੰਨ੍ਹ ਦੇ ਉੱਤੇ ਸਾਨੂੰ ਬੰਨ੍ਹ ਬੰਨ੍ਹਣ ਲਈ ਪ੍ਰਸ਼ਾਸਨ ਵੱਲੋਂ ਤੋੜੇ, ਡੀਜ਼ਲ, ਜਾਲ ਬੰਨ੍ਹਣ ਲਈ ਤਾਰਾਂ, ਉੱਥੇ ਹੀ ਸਾਡੇ ਪਿੰਡ ਦਾ ਪੁਲਿਸ ਪ੍ਰਸ਼ਾਸਨ, ਚੌਂਕੀ ਇੰਚਾਰਜ ਸਰਦਾਰ ਨਿਰਮਲ ਸਿੰਘ ਜੀ, ਉਹਨਾਂ ਦੀ ਪੂਰੀ ਪਾਰਟੀ ਜਿਹੜਾ ਤਨਦੇਹੀ ਦੇ ਨਾਲ ਡਿਊਟੀ ਉਹ ਵੀ ਨਿਭਾ ਰਹੇ ਆ। ਅਸੀਂ ਜਦੋਂ ਵੀ ਰਾਤ ਨੂੰ ਵੀ, ਅੱਧੀ ਰਾਤ ਨੂੰ ਵੀ ਫੋਨ ਕੀਤਾ ਤਾਂ ਉਸੇ ਵੇਲੇ ਸਾਡੇ ਲਈ ਹਾਜ਼ਰ ਹੋਏ ਆ। ਜਿਸ ਦਿਨ ਦਾ ਇਹ ਕੁਦਰਤੀ ਆਫਤ ਪਾਣੀ ਦੇ ਰੂਪ ਤੇ ਆਏ, ਉਸ ਦਿਨ ਤੋਂ ਸਾਡੀ ਚੌਂਕੀ ਦੇ ਵਿੱਚ ਕੋਈ ਮੁਲਾਜ਼ਮ ਵਿਚਾਰਾ ਆਪਣੇ ਘਰ ਛੁੱਟੀ ਤੇ ਨਹੀਂ ਗਿਆ। ਸਾਡੇ ਕੋਲ ਲਫ਼ਜ਼ ਨਹੀਂ ਹੈ ਕਿ ਇਹਨਾਂ ਦਾ ਅਸੀਂ ਧੰਨਵਾਦ ਕਰ ਸਕੀਏ।
ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਕੁੱਤੀ ਵਾਲਾ ਜੀ।
ਤਾਂ ਕੀ ਕਹਿਣਾ ਚਾਹੋਗੇ ਅੱਜ ਮੰਤਰੀ ਸਾਹਿਬ ਵੱਲੋਂ ਜਿਹੜਾ?
ਮੰਤਰੀ ਸਾਹਿਬ ਆਏ ਸਾਡੇ ਨਾ ਦੋ ਹਜ਼ਾਰ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਏ ਸੀ, ਹੁਣ ਫੇਰ ਪੱਚੀ ਦੇ ਵਿੱਚ ਫੇਰ ਆਏ ਆ।
ਹਾਂਜੀ।
ਤੇ ਅਸੀਂ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਧੰਨਵਾਦ ਕਰਨਾ ਚਾਹੁੰਦੇ ਆ, ਜਿਹੜੇ ਸਾਡੇ ਇੱਥੇ ਫੀਡ, ਚੋਕਰ ਅਤੇ ਸਾਈਲੇਜ ਵੰਡ ਕੇ ਗਏ ਨੇ।
ਮੈਂਬਰ ਪੰਚਾਇਤ ਪਿੰਡ ਸਭਰਾਜ।
ਕੀ ਕਹਿਣਾ ਚਾਹੋਗੇ ਅੱਜ ਮੰਤਰੀ ਸਾਹਿਬ ਮੀਂਹ ਵਰਦੇ ਦੇ ਵਿੱਚ ਜਿਹੜਾ?
ਅੱਜ ਮੰਤਰੀ ਸਾਹਿਬ ਧੰਨਵਾਦ ਕਰਦੇ ਹਾਂ ਵੀ ਜਿਵੇਂ ਇਹਨਾਂ ਗਰੀਬਾਂ ਦਾ ਵਿਚਾਰਿਆਂ ਦਾ ਹਾਲਾਤ ਵੇਖੋ ਕੀ ਬਣੇ, ਪਾਣੀ ਦੇ ਵਿੱਚ ਬਹੁਤ ਬੁਰੀ ਹਾਲਤ ਆ ਤੇ ਜਿਹੜਾ ਮਤਲਬ ਵੀ ਉੱਥੇ ਆ ਕੇ ਦੇਣ ਦੇ ਜਿੰਨਾ ਨੁਕਸਾਨ ਹੋਇਆ ਹੈ, ਮਤਲਬ ਅੱਗੇ ਬੰਨੋਂ ਪਾਰ ਵਾਲੇ ਵੀ ਲੈ ਜਾਂਦੇ ਸੀ ਯਾਰ ਕਿ ਉਹ ਕੰਮ ਨਹੀਂ ਹੈਗਾ, ਪਰ ਅਸੀਂ ਦਿਲੋਂ ਧੰਨਵਾਦ ਕਰ ਸੇਵਾ ਕਰਦੇ ਆ ਉਹਨੂੰ ਇਹ ਬੇਨਤੀ ਕਰਦੇ ਜੇ ਹੋਰ ਵੀ ਕੋਈ ਆਉਂਦਾ ਵੀਰ ਤੇ ਆ ਕੇ ਨਾ ਇਹਨਾਂ ਦੇ ਵੇਖੋ, ਪਹਿਲਾਂ ਵੇਖੋ ਪਾਣੀ ਜਿੱਥੇ ਹੈਗਾ ਨੁਕਸਾਨ ਹੋਇਆ ਉੱਥੇ ਆ ਕੇ ਵੰਡਿਆ ਜਾਵੇ। ਤੇ ਮੰਤਰੀ ਸਾਹਿਬ ਬਹੁਤ ਧੰਨਵਾਦ ਕਰਦੇ ਨੇ, ਚੋਕਰ ਚਾਰ ਅੱਜ ਘਰ ਘਰ ਆ ਕੇ ਦੇਣ ਦੀ ਝੜੀ ਲੱਗੀ ਆ, ਜਿੰਨਾ ਵਿਚਾਰਿਆਂ ਕੋਲ ਅੱਜ ਉੱਥੇ ਡੰਗਰ ਵੀ ਬਾਹਰ ਬੰਨ੍ਹ ਤੇ ਬੱਧੇ ਆ, ਉਹਨਾਂ ਨੂੰ ਆ ਕੇ ਮੌਕੇ ਜਾ ਕੇ ਵੰਡ ਰਹੇ ਆ ਜੀ।
ਇੱਕ ਬੇਨਤੀ ਸਾਡਾ ਜੀ ਅਵਤਾਰ ਸਿੰਘ ਸਰਪੰਚ ਪਿੰਡ ਸਭਰਾਜ।
ਆਪ ਕੀ ਕਹਿਣਾ ਚਾਹੋਗੇ ਅੱਜ ਮੰਤਰੀ ਸਾਹਿਬ ਇੱਥੇ ਆਏ ਆ?
ਅੱਜ ਮੰਤਰੀ ਸਾਹਿਬ ਅੱਜ ਦਾ ਚਾਰਾ ਚੋਕਰ ਵੰਡਣ ਆਏ ਆ ਤੇ ਜਿਹੜੇ ਭੈਣ ਭਰਾਵਾਂ ਦਾ ਆਪਣੇ ਇੱਧਰਲੇ ਬੰਨੇ ਪੈਲੀ ਸੀ, ਪੱਠਾ ਟੱਕਾ ਨਹੀਂ ਰਿਹਾ, ਉਹਨਾਂ ਨੇ ਅੱਜ ਚਾਰ ਦੇ ਕੇ ਚੱਲੇ ਆ, ਚੋਕਰ ਦੇ ਕੇ ਚੱਲੇ ਆ ਆਪ ਦੀ ਨੇਕ ਕਮਾਈ ਦੇ ਵਿੱਚ।
ਹਾਂਜੀ
ਤੇ ਮੰਤਰੀ ਸਾਹਿਬ ਆਪਦੇ ਅਜੇ ਆਪਦੇ ਕੋਲੋਂ ਦੇ ਰਹੇ ਆ ਤੇ ਅੱਜ ਭੈਣ ਭਰਾਵਾਂ ਦੀ ਸਾਰ ਲੈਣ ਆਏ ਪਹੁੰਚੇ ਆ। ਇੱਥੋਂ ਲਾ ਕੇ ਅੱਜ ਮੁੱਠਿਆਂ ਵਾਲੇ ਤੱਕ ਸਾਰਾ ਪਿੱਛੇ ਵੀ ਟਰੈਕਟਰ ਖਲੋਤੇ ਆ, ਅੱਠ ਦਸ ਟਰੈਕਟਰ ਪਿੱਛੇ ਖਲੋਤੇ ਆ। ਇੱਥੋਂ ਵਾਪਸੀ ਹੋਣਾ ਆ, ਮੁੱਠਿਆਂ ਵਾਲੇ ਤੱਕ ਜਾ ਕੇ ਚਾਰ ਵੰਡਿਆ ਜਾਊਗਾ।
ਮੇਰਾ ਨਾਮ ਲਾਲੀ ਬਾਠ ਜੀ, ਅਸੀਂ ਬਰਨਾਲਾ ਜ਼ਿਲ੍ਹਾ ਪੱਟੂ ਪਿੰਡ ਤੋਂ ਆਏ ਹਾਂ ਜੀ। ਇਹ ਪਿੰਡ ਦੇ ਵਿੱਚੋਂ ਇਕੱਠਾ ਕਰਕੇ ਚਾਰ ਅਸੀਂ ਸੈਲਜ ਲੈ ਕੇ ਆਏ ਹਾਂ ਜੀ। ਇੱਥੇ ਸਾਡਾ ਸੰਪਰਕ ਬਾਈ ਦਿਲਬਾਗ ਸਿੰਘ ਜੀ ਨਾਲ ਹੋਇਆ ਤੇ ਉੱਥੋਂ ਅਸੀਂ ਮੰਤਰੀ ਜੀ ਦਾ ਸਮਾਂ ਲੈ ਕੇ ਜੀ ਇੱਥੇ ਲੋੜਵੰਦਾਂ ਲਈ ਪਹੁੰਚਾਉਣ ਲਈ ਆਏ ਹਾਂ। ਅਸੀਂ ਇਸ ਤੋਂ ਪਹਿਲਾਂ ਪਿਛਲੇ ਹਫ਼ਤੇ ਜੀ ਸੁਲਤਾਨਪੁਰ ਲੋਧੀ ਵੀ ਬਾਬਾ ਸੀਚੇਵਾਲ ਜੀ ਕੋਲ ਵੀ ਗਏ ਸੀ।
ਜੇ ਇੱਧਰ ਦਿੱਤਾ ਗਿਆ ਤੇ ਮੋੜ ਲਓ ਪਿੱਛੇ ਨੂੰ ਫਿਰ।
ਕਿਸਾਨ ਵੀਰਾਂ ਨੂੰ ਵੀ ਸੰਜਮ ਨਾਲ ਜੀ, ਜਿਹਦਾ ਕਿਸੇ ਦਾ ਸਰਦਾ ਵਰਦਾ ਪੂਰੇ ਪੰਜਾਬ ਦੇ ਵਿੱਚੋਂ ਜਿੰਨੇ ਬਾਈਆਂ ਦੇ ਨੁਕਸਾਨ ਹੋਇਆ ਉਹਨਾਂ ਦੇ ਸਹਾਇਤਾ ਲਈ ਪਹੁੰਚਣ। ਧੰਨਵਾਦ।
ਚਰਨਜੀਤ ਕੌਰ।
ਤੇ ਕਿਹੜਾ ਪਿੰਡ ਹੈ ਤੁਹਾਡਾ?
ਘੜੋਮ ਪਿੰਡ ਆ। ਤੇ ਲਾਲ ਜੀ ਭੁੱਲਰ ਜੀ ਨਾਲੇ ਤੇ ਸਾਨੂੰ ਚਾਰਾ ਵੰਡ ਕੇ ਗਏ, ਨਾਲੇ ਮੈਨੂੰ ਖਰਚਾ ਦੇ ਗਏ ਆ। ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ। ਮੇਰਾ ਬੰਦਾ ਨਹੀਂ ਸਿਰ ਤੇ ਹੈਗਾ ਵੀ, ਦੋ ਬੱਚੇ ਆ, ਉਹ ਵੀ ਪਾਣੀ ਦਾ ਕਰਕੇ ਨਿਕਲ ਗਏ ਆ ਤੇ ਅਸੀਂ ਛੇ ਕਿੱਲੇ ਪਾਣੀ ਸ- ਪੈਲੀ ਸਾਡੀ ਸਾਰੀ ਰੁੜ ਗਈ ਆ। ਤੇ ਬਹੁਤ ਬਹੁਤ ਧੰਨਵਾਦ ਹੈ ਲਾਲ ਜੀ ਦਾ ਜਿਨ੍ਹਾਂ ਸਾਡੀ ਮਦਦ ਕੀਤੀ ਹੈ। ਉਹਨਾਂ ਦਾ ਮੰਤਰੀ ਵੇਖਿਆ ਅੱਜ ਕੱਲ ਮੀਂਹ ਵਰਦੇ ਚ ਆਉਂਦਾ, ਫਿਰ ਵੀ ਸਾਡੀ ਹੈਲਪ ਕਰਨ ਦੇ ਆ ਬਹੁਤ ਜ਼ਿਆਦਾ। ਪਹਿਲਾਂ ਵੀ ਮੇਰੀ ਹੈਲਪ ਕੀਤੀ ਇਹਨਾਂ ਨੇ, ਪਹਿਲਾਂ ਵੀ ਪਹਿਲਾਂ ਵੀ ਜਦੋਂ ਮੈਨੂੰ ਚਾਰ ਨਹੀਂ ਕੋਈ ਚੁੱਕਣ ਦਿੰਦਾ, ਪਹਿਲਾਂ ਵੀ ਉਹਨਾਂ ਨੇ ਮੈਨੂੰ ਗਾੜੀ ਹੋ ਹੋ ਚਾਰ ਦਵਾਉਂਦੇ ਰਹੇ ਕਿ ਭੈਣਾ ਤੇਰਾ ਬੰਦਾ ਨਹੀਂ ਸਿਰ ਤੇ, ਮੈਂ ਤੈਨੂੰ ਚਾਰ ਦਵਾਉਣਾ। ਹੁਣ ਵੀ ਇਹਨਾਂ ਨੇ ਕਿਹਾ ਕਿ ਮੇਰੇ ਟਰੈਕਟਰ ਤੇ ਸਾਡੇ ਤੇ ਬਹਿ ਕੇ ਚੱਲ, ਤੈਨੂੰ ਕੋਈ ਬੇਇੱਜ਼ਤੀ ਨਹੀਂ ਤੇਰੀ ਕਰੂਗਾ। ਬੜੀ ਮੇਰੀ ਪਿੰਡ ਵਾਲੇ ਬੇਇੱਜ਼ਤੀ ਕਰਨ ਪੈਂਦੇ ਆ, ਪਰ ਮੈਂ ਚੱਲੀ ਜਾਂਦੀ ਹਾਂ। ਹਾਂਜੀ।
ਸਿੰਘ ਚੀਮਾ ਜੀ, ਪ੍ਰਧਾਨ ਟਰੱਕ ਯੂਨੀਅਨ ਪੱਟੀ।
ਅਹ ਕੀ ਕਹਿਣਾ ਚਾਹੋਗੇ ਅੱਜ ਮੰਤਰੀ ਸਾਹਿਬ ਮੀਂਹ ਵਰਦੇ ਦੇ ਵਿੱਚ ਜਿਹੜਾ ਪਸ਼ੂਆਂ ਦਾ ਚਾਰਾ ਲੈ ਕੇ ਆਏ ਇੱਥੇ?
ਦੇਖੋ ਜੀ, ਮੰਤਰੀ ਸਾਹਿਬ ਸਰਦਾਰ ਲਾਲਜੀਤ ਸਿੰਘ ਭੁੱਲਰ ਆਪਣੇ ਹਲਕੇ ਦੇ ਭੈਣ ਭਰਾਵਾਂ ਨੂੰ ਭੈਣ ਭਰਾਵਾਂ ਵਾਂਗੂ ਸਮਝਦੇ ਆ, ਹਰ ਦੁੱਖ ਸੁੱਖ ਦੇ ਵਿੱਚ ਹਾਜ਼ਰ ਹੁੰਦੇ ਆ। ਹੁਣ ਹੜ੍ਹ ਦੇ ਆਏ ਆ, ਹਾੜਾ ਪਾਣੀ ਪਾਣੀ ਆ, ਫਿਰ ਮੀਂਹ ਦੇ ਵਿੱਚ ਡੰਗਰਾਂ ਵਾਸਤੇ ਲੈ ਕੇ ਆਏ ਆ, ਚੋਕਰ ਲੈ ਕੇ ਆਏ ਆ, ਚਾਰ ਲੈ ਕੇ ਆਏ ਆ, ਫੀਡ ਲੈ ਕੇ ਆਏ ਆ ਤੇ ਆਪਣੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਦੁੱਖ ਸੁੱਖ ਦੇ ਵਿੱਚ ਹਾਜ਼ਰ ਹੁੰਦੇ ਆ। ਅਸੀਂ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਧੰਨਵਾਦ ਕਰਦੇ ਹਾਂ ਜਿਹੜੇ ਦਿਨ ਰਾਤ ਆਪਦੇ ਹਲਕੇ ਦੇ ਆਪਦੀ ਸੰਗਤ ਦੇ ਨਾਲ ਖਲੋਤੇ ਆ ਜੀ।
ਪ੍ਰੀਤ ਸਿੰਘ, ਸਰਪੰਚ ਜੋਤੀ ਸ਼ਾਹ ਜੀ।
ਕੀ ਕਹਿਣਾ ਚਾਹੋਗੇ ਅੱਜ ਮੰਤਰੀ ਸਾਹਿਬ ਮੀਂਹ ਵਰਦੇ ਦੇ ਵਿੱਚ ਆਣ ਕੇ ਇੱਥੇ ਜਿਹੜਾ ਰਾਸ਼ਨ ਵੰਡ ਕੇ ਜਾ ਰਹੇ?
ਵੇਖੋ ਜੀ, ਕਹਿਣਾ ਤਾਂ ਅਸੀਂ ਕੀ ਚਾਹੁੰਦੇ ਆ ਵੀ ਮਹਾਰਾਜ ਵੱਲੋਂ ਕੁਦਰਤੀ ਆਫਤ ਆਪਾਂ ਨੂੰ ਸਾਰਿਆਂ ਨੂੰ ਪਤਾ ਕੀ ਆਈ ਆ। ਪਾਣੀ ਹਰ ਤੇਈ ਦੇ ਵਿੱਚ ਵੀ ਆਇਆ ਸੀ, ਜੇ ਉਦੋਂ ਦੇ ਅਜੇ ਮਾਰੇ ਲੋਕ ਨਹੀਂ ਉੱਠੇ ਤੇ ਹੁਣ ਫੇਰ ਆ ਗਿਆ ਜੀ। ਇੱਥੇ ਮੰਤਰੀ ਸਾਹਿਬ, ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਪਹੁੰਚੇ ਹੋਏ ਆ ਤੇ ਆਪਦੀ ਬੇਕਮਾਈ ਦੇ ਵਿੱਚ ਚਾਰ, ਚੋਕਰ, ਹਰਾ ਚਾਰਾ ਜੋ ਵੀ ਆ ਸਾਰਾ ਲੋਕਾਂ ਨੂੰ ਪ੍ਰੋਵਾਈਡ ਕਰਵਾਉਂਦੇ ਪਏ ਆ। ਪਹਿਲੀ ਵਾਰ ਇਹੋ ਜਿਹਾ ਜ਼ਿੰਦਗੀ ਦੇ ਵਿੱਚ ਆ ਮੰਤਰੀ ਸਾਹਿਬ ਨੂੰ ਮੰਤਰੀ ਸਾਹਿਬ ਵੇਖਿਆ ਕਿ ਜਿਹੜੇ ਲੋਕਾਂ ਦੀ ਇੰਨੀ ਹਮਦਰਦੀ ਕਰਦੇ ਆ। ਚਲੋ ਸਰਕਾਰਾਂ ਦੇ ਅੱਗੇ ਵੀ ਬੜੀਆਂ ਆਉਂਦੀਆਂ ਜਾਂਦੀਆਂ ਰਹੀਆਂ, ਪਰ ਅਸੀਂ ਖੁਸ਼ਕਿਸਮਤ ਆ ਕਿ ਸਾਨੂੰ ਇਹੋ ਜਿਹਾ ਇਲਾਕੇ ਨੂੰ ਸਾਡੇ ਨੂੰ ਇਹੋ ਜਿਹਾ ਮੰਤਰੀ ਸਾਹਿਬ ਮਿਲੇ ਆ।
ਜਿਹੜਾ ਵੰਡਿਆ ਗਿਆ ਜਾ ਰਿਹਾ ਚਾਰਾ ਤੇ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਇਹਨਾਂ ਭਰਾਵਾਂ ਦਾ ਜਿਹੜੇ ਕੱਟੂ ਪਿੰਡ ਤੋਂ ਆਏ ਆ, ਬਰਨਾਲੇ ਜ਼ਿਲ੍ਹੇ ਦੇ ਵਿੱਚ ਪਿੰਡ ਆ। ਇਹ ਵਿਧਾਨ ਸਭਾ ਕਿਹੜੀ, ਐਮਐਲਏ ਕੌਣ ਹੈ? ਗੁਰਮੀਤ ਸਿੰਘ ਮੀਤ ਹਤੀ ਜੀ। ਉਹ ਮੀਤ ਵਾਲਾ, ਬਰਨਾਲਾ ਹਲਕਾ, ਬਰਨਾਲੇ ਹਲਕੇ ਤੋਂ ਆਏ ਆ ਭਰਾ ਸਾਡੇ। ਇਹਨਾਂ ਸਾਰੇ ਭਰਾਵਾਂ ਦਾ ਧੰਨਵਾਦ। ਇਹ ਟਰੱਕ ਭਰ ਕੇ ਪੱਠਿਆਂ ਦਾ ਲੈ ਕੇ ਆਏ ਆ, ਸਾਈਲੇਜ ਦਾ, ਜਿਹੜਾ ਸਾਈਲੇਜ ਆਪਾਂ ਅਹ, ਪੱਲੇ ਵਾਂਗੂ ਲਿਪ ਕੇ ਤੇ ਅਗਾਂਹ ਆਪਦੇ ਡੰਗਰਾਂ ਨੂੰ ਪਾਉਂਦੇ ਆ, ਉਹ ਲੈ ਕੇ ਆਏ ਆ। ਤੇ ਨਾਲ ਅਸੀਂ ਆਪਦੀ ਤਰਫੋਂ ਫੇਰ ਅੱਜ ਚੋਕਰ ਨਾਲ ਆ ਦੋ ਟਰਾਲੀਆਂ ਸਾਡੀਆਂ ਸਾਈਲੇਜ ਦੀਆਂ ਵੀ ਆ। ਇਹ ਵੀ ਹੁਣ ਅੱਜ ਸਾਡੀ ਕੋਸ਼ਿਸ਼ ਇਹੋ ਆ ਵੀ ਇੱਕ ਵਾਰ ਜਿੰਨੇ ਪਰਿਵਾਰ ਰਹਿੰਦੇ ਆ, ਉਹਨਾਂ ਸਾਰੇ ਪਰਿਵਾਰਾਂ ਨੂੰ ਇੱਕ ਵਾਰ ਚੋਕਰ ਤੇ ਸਾਈਲੇਜ ਸਾਰਾ ਕੁਝ ਮਿਲ ਜੇ। ਤੇ ਇਹਨਾਂ ਪਰਿਵਾਰਾਂ ਦਾ ਨੁਕਸਾਨ ਵੀ ਬੜਾ ਆ। ਤੇ ਅਸੀਂ ਪਹਿਲੇ ਦਿਨ ਤੋਂ, ਕਿਉਂਕਿ ਪਿਛਲੀ ਵਾਰ ਨਾ ਥੋੜਾ ਜਿਹਾ ਇਦਾਂ ਹੋਇਆ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਵਾਂਝੇ ਰਹਿ ਗਏ ਤੇ ਜਿਹੜੇ ਬੰਨੋਂ ਇੱਧਰ ਹਨ ਉਹ ਚੋਕਰ, ਫੀਡ, ਦੂਜਾ ਸਮਾਨ ਸਾਰਾ ਲੈ ਗਏ। ਆਹ ਹੁਣ ਤੁਸੀਂ ਦੇਖੋ ਇੱਧਰ ਕਿੰਨਾ ਪਾਣੀ ਚੱਲਦਾ ਪਿਆ ਤੇ ਇਕੱਲੇ ਪੱਟੀ ਹਲਕੇ ਦਾ ਜਿਹੜੇ ਵੀਹ ਪੱਚੀ ਪਿੰਡ ਪੈਂਦੇ ਆ, ਦਸ ਹਜ਼ਾਰ ਏਕੜ ਦੇ ਲਗਭਗ ਝੋਨਾ, ਪੱਠੇ, ਸਾਰੀਆਂ ਜੇ ਕਮਾਦ ਗਿਣ ਲਓ, ਸਾਰੀਆਂ ਫਸਲਾਂ ਜਿਹੜੀਆਂ ਉਹ ਮਾਰੀਆਂ ਗਈਆਂ। ਬੜਾ ਨੁਕਸਾਨ ਹੋਇਆ ਵੱਡੇ ਪੱਧਰ ਤੇ। ਤੇ ਅਸੀਂ ਉਦੋਂ ਦੇ ਹੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਨਿਰਦੇਸ਼ ਨੇ ਵੀ ਜਿੱਥੇ ਜਿੱਥੇ ਹੜ੍ਹ ਪੀੜਤ ਇਲਾਕੇ ਆ, ਉਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਆਪਦੇ ਭੈਣਾਂ ਭਰਾਵਾਂ ਦੀ ਸਾਰ ਲਈ ਜਾਵੇ। ਕੁਦਰਤ ਕਿਰਪਾ ਕਰੇ ਆ ਮੀਂਹ ਹਟੇ। ਅੱਜ ਵੀ ਬਰਸਾਤ ਵਾਲਾ ਮੌਸਮ ਆ, ਨਿੱਕੀ ਨਿੱਕੀ ਕਣੀ ਪਈ ਜਾਂਦੀ ਆ, ਪਰ ਇਹ ਬਸ ਪਰਮਾਤਮਾ ਦੇ ਆਪਣੇ ਵਾਸਤੇ ਚੀਜ਼ਾਂ ਨਹੀਂ ਆ। ਜਿੰਨਾ ਚਿਰ ਇਹ ਪਾਣੀ ਆਉਂਦਾ ਆ, ਅਸੀਂ ਵਾਰ-ਵਾਰ ਇਹਨਾਂ ਭੈਣ ਭਰਾਵਾਂ ਦੀ ਸਾਰ ਲੈਂਦੇ ਰਵਾਂਗੇ। ਸਰਕਾਰ ਵੱਲੋਂ ਵੀ ਮਦਦ ਹੋਊਗੀ, ਸਰਕਾਰ ਨੂੰ ਜਿੰਨਾ ਮੁਆਵਜ਼ਾ ਆਊਗਾ, ਇੱਕ ਇੱਕ ਰੁਪਈਆ ਇਹਨਾਂ ਭੈਣਾਂ ਭਰਾਵਾਂ ਦੇ ਖਾਤੇ 'ਚ ਪਊ। ਇਹ ਨਹੀਂ ਵੀ ਨੁਕਸਾਨ ਕਿਸੇ ਦਾ ਆਇਆ ਤੇ ਪੈਸੇ ਕੋਈ ਲੈ ਜੇ, ਜਿਹਦਾ ਨੁਕਸਾਨ ਹੋਇਆ ਉਹਦੇ ਖਾਤੇ 'ਚ ਹੀ ਸਾਰੇ ਪੈਸੇ ਪੈਣਗੇ। ਤੇ ਮੈਂ ਜਿਹੜੇ ਕੋਈ ਭੈਣ ਭਰਾ, ਕਈ ਵਾਰ ਹੁੰਦਾ ਕਈ ਬੰਦੇ ਦਾਨ ਕਰਨਾ ਚਾਹੁੰਦੇ ਆ ਤੇ ਉਹ ਦਾਨ ਗਲਤ ਹੱਥਾਂ 'ਚ ਚਲ ਜਾਂਦਾ। ਮੈਂ ਫੇਰ ਬੇਨਤੀ ਕਰਦਾ, ਜਿਵੇਂ ਇਹ ਭਰਾ ਆਏ ਆ ਨਾ ਬਰਨਾਲੇ ਤੋਂ, ਆਪ ਆ ਕੇ ਆਪਦੇ ਹੱਥੀਂ ਪਤਾ ਲੱਗੇ ਵੀ ਕਿਹੜੇ ਬੰਦੇ ਦਾ ਨੁਕਸਾਨ ਹੋਇਆ, ਕਿਹੜੇ ਬੰਦੇ ਦੇ ਪੱਠੇ ਮਾਰੇ ਗਏ, ਕਿਹੜੇ ਬੰਦੇ ਦਾ ਝੋਨਾ ਮਾਰਿਆ ਗਿਆ। ਦੇਖੋ, ਜਿਹਦੇ ਕੋਲ ਇੱਧਰ ਭਾਵੇਂ ਦੋ ਕਿੱਲੇ ਚਾਰ ਕਿੱਲੇ ਵੀ ਫਸਲ ਹੈਗੀ ਹੈ ਨਾ, ਉਹਦੇ ਤੇ ਆੜ੍ਹਤੀਏ ਨੇ ਵੀ ਪੈਸੇ ਦੇ ਦੇਣੇ ਆ, ਉਹਨੂੰ ਬਾਜ਼ਾਰ ਚੋਂ ਵੀ ਕਿਤੇ ਨਾ ਕਿਤੇ ਗਰਜ ਹੋ ਜਾਣੀ ਆ। ਆ ਜਿਹਦਾ ਇੱਧਰ ਝੋਨਾ ਵੀ ਮਾਰਿਆ ਗਿਆ, ਭਾਵੇਂ ਕਿ ਕੋਈ ਇੱਧਰ ਸੌ ਕਿੱਲਾ ਜ਼ਮੀਨ ਹੋਇਆ, ਭਾਵੇਂ ਸੌ ਕਿੱਲਾ ਛੱਡ ਕੇ ਡੇਢ ਸੌ ਕਿੱਲਾ ਹੋਵੇ, ਜਿਹਦੀ ਸਾਰੀ ਫਸਲ ਹੀ ਮਾਰੀ ਗਈ, ਉਹ ਤੇ ਬਰਬਾਦ ਹੋ ਗਿਆ। ਨਾ ਉਹਨੂੰ ਹੁਣ ਆੜ੍ਹਤੀਏ ਨੇ ਦੇਣੇ, ਕਿਉਂਕਿ ਆੜ੍ਹਤੀਆ ਤੇ ਅੱਗੇ ਆਪਦਾ ਸਾਰਾ ਕੁਝ ਦੇ ਕੇ ਕਿਸਾਨਾਂ ਨੂੰ ਬੈਠਾ ਹੁੰਦਾ ਤੇ ਉਹ ਵੀ ਸੱਚਾ ਆੜ੍ਹਤੀਆ ਵੀ। ਜੇ ਕਿਸਾਨਾਂ ਦਾ ਨੁਕਸਾਨ ਹੋਇਆ ਤੇ ਨਾਲ ਹੀ ਆੜ੍ਹਤੀਆ ਵੀ ਵਿਚਾਰਾ ਰਗੜਿਆ ਗਿਆ, ਕਿਉਂਕਿ ਹੁਣ ਇਹਨਾਂ ਕੋਲ ਜਦੋਂ ਫਸਲ ਨਹੀਂ ਰਹੀ ਤੇ ਇਹ ਇਹਦੇ 'ਚ ਨਾ ਇਹਨਾਂ ਦਾ ਕਸੂਰ ਨਾ ਆੜ੍ਹਤੀਆਂ ਦਾ ਕਸੂਰ ਆ। ਤੇ ਮੈਂ ਫਿਰ ਇਹੋ ਹੀ ਬੇਨਤੀ ਕਰੂੰਗਾ, ਸਾਰੇ ਜਿਹੜੇ ਕੋਈ ਭੈਣ ਭਰਾ ਕੋਈ ਦਾਨ ਪੁੰਨ ਕਰਨ ਜੋਗੇ ਆ, ਕੋਈ ਕਿਸੇ ਦੀ ਮਦਦ ਕਰਨ ਜੋਗੇ ਆ, ਉਹ ਆ ਕੇ
ਸਿੱਧੀ ਇਹਨਾਂ ਭੈਣਾਂ ਭਰਾਵਾਂ ਦੀ ਮਦਦ ਕਰਨ। ਤੇ ਅੱਜ ਸਾਡੀ ਇਹੋ ਕੋਸ਼ਿਸ਼ ਆ ਵੀ ਹਰ ਪਰਿਵਾਰ ਨੂੰ, ਜਿੰਨੇ ਕੁ ਪਸ਼ੂ ਆ ਸਾਰੇ ਪਰਿਵਾਰਾਂ ਕੋਲ, ਉਹਨਾਂ ਨੂੰ ਸਾਈਲੇਜ ਦਿੱਤਾ ਜਾਵੇ ਤੇ ਨਾਲ ਵੀ ਸਾਰੇ ਘਰਾਂ ਨੂੰ ਇੱਕ ਰਾਹੀਂ ਮਿਲ ਕੇ ਨਾਲ ਤੋੜਾ ਤੋੜਾ ਚੋਕਰ ਦਾ ਵੀ ਦੇ ਦਈਏ, ਤਾਂ ਜੋ ਆਪਦਾ ਗਤਾਵਾ ਗਤੂਵਾ ਕਰਕੇ ਆਪਦਾ ਟਾਈਮ ਸਾਰ ਸਕਣ। ਤੇ ਮੈਂ ਫੇਰ ਤੋਂ ਜਿਹੜੇ ਬਰਨਾਲੇ ਜ਼ਿਲ੍ਹੇ ਚੋਂ ਕੱਟੂ ਪਿੰਡ ਤੋਂ ਸਾਡੇ ਐਮਪੀ ਨੇ ਉੱਥੋਂ ਸੰਗਰੂਰ ਤੋਂ ਬਾਈ ਗੁਰਮੀਤ ਸਿੰਘ ਮੀਤ ਹੇਰ ਜੀ, ਉਹਨਾਂ ਦੇ ਨਾਲ ਨੇ ਇਹ ਬੰਦੇ, ਤੇ ਮੈਂ ਉਹਨਾਂ ਦਾ ਫੇਰ ਤੋਂ ਧੰਨਵਾਦ ਕਰਦਾ। ਤੇ ਇਹ ਵੇਖੋ ਇਨਸਾਨੀਅਤ ਆ, ਇਨਸਾਨੀਅਤ ਅਜੇ ਵੀ ਜਿੰਦਾ ਤੇ ਪੰਜਾਬੀ ਯੋਧੇ ਨੇ, ਸੂਰਬੀਰ ਨੇ, ਇਹ ਜਾਣੇ ਜਾਂਦੇ ਆ ਹਮੇਸ਼ਾ ਦਾਨ ਕਰਨ ਲਈ, ਕਿਸੇ ਦੀ ਮਦਦ ਕਰਨ ਲਈ ਇਹ ਮਦਦ ਕਰਦੇ ਪਏ ਆ। ਤੇ ਮੈਂ ਵੀ ਇਹ ਵਿਸ਼ਵਾਸ ਦਿਵਾਉਣਾ ਆਪਦੇ ਹਲਕੇ ਦੇ ਸਾਰੇ ਵਾਸੀਆਂ ਨੂੰ, ਤਰਨਤਾਰਨ ਜ਼ਿਲ੍ਹੇ ਦੇ ਜਿੱਥੇ ਜਿੱਥੇ ਵੀ ਪਾਣੀ ਆਇਆ, ਅਸੀਂ ਉਹਨਾਂ ਭੈਣਾਂ ਭਰਾਵਾਂ ਨਾਲ ਡਟੇ ਰਵਾਂਗੇ, ਖੜੇ ਰਵਾਂਗੇ। ਜੋ ਵੀ ਸਰਕਾਰ ਨੂੰ ਮਦਦ ਆਊ, ਜਿਹੜਾ ਲੋੜਵੰਦ ਆ ਉਹਦੇ ਤੱਕ ਉਹ ਮਦਦ ਪਹੁੰਚੂਗੀ। ਤੇ ਮੈਂ ਫਿਰ ਤੋਂ
ਕਿਸਾਨ ਵੀਰਾਂ ਨੂੰ ਕੀ ਅਪੀਲ ਕਰੋਗੇ?
ਕਿਸਾਨ ਵੀਰਾਂ ਨੂੰ ਇਹੋ ਹੀ ਅਪੀਲ ਆ ਕਿ ਸੰਯਮ ਰੱਖਣ ਦੀ ਲੋੜ ਹੈ। ਕੁਦਰਤੀ ਕਹਿਰ ਆ, ਆਪਾਂ ਕੁਝ ਕਰ ਨਹੀਂ ਸਕਦੇ। ਤੇ ਬਰਸਾਤ ਹੋਈ ਆ ਪਹਾੜਾਂ ਤੇ, ਹਿਮਾਚਲ ਤੇ ਬਰਸਾਤ ਹੋਈ ਆ ਤੇ ਪਾਣੀ ਹਮੇਸ਼ਾ ਨਿਮਾਣਾ ਵੱਲ ਨੂੰ ਚੱਲਦਾ, ਇਧਰ ਨੂੰ ਨਿਮਾਣ ਨੂੰ ਪਾਣੀ ਆਉਣਾ ਆਉਣਾ। ਸਭ ਤੋਂ ਵੱਡਾ ਕੰਮ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਨੇ। ਇਹ ਕਿਸਾਨ ਵੀਰ ਆ ਨਾ ਜਿਹੜੇ, ਆਜੋ ਥਾੜ ਵਾਲੇ ਜਿਨ੍ਹਾਂ ਦੇ ਪਾਣੀ ਆਇਆ, ਆਜੋ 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 ਥਾੜ ਵਾਲੇ ਆਜੋ ਜਿਨ੍ਹਾਂ ਦੇ ਪਾਣੀ ਆਇਆ।